ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸਟੂਡੈਂਟਸ ਲਈ ਬੀਏ ਸਮੈਸਟਰ ਸੈਕਿੰਡ ਦਾ ਜਿਹੜੇ Punjabi lazmi ਦੇ ਵਿੱਚੋਂ ਹੈਗੇ ਨੇ ਜਿਹੜੇ ਕਿ ਨਿਬੰਧ ਪੁੱਠ ਸਿੱਧ, ਜਿਹੜੇ ਕਿ ਨਵਤੇਜ ਭਾਰਤੀ ਦਾ, ਇਸ ਦੇ ਵਿੱਚੋਂ ਲਿਖਿਆ ਗਿਆ ਨਿਬੰਧ ਅੱਗ ਦੀ ਉਂਗਲ ਨਾਲ ਲਿਖੇ ਲੇਖ, ਇਸ ਦਾ ਆਪਾਂ ਵਿਸ਼ਾ ਵਸਤੂ ਕਰਾਂਗੇ। ਇਹਦੇ ਵਿੱਚੋਂ ਤੁਹਾਨੂੰ ਇੱਕ ਵਿਸ਼ਾ ਵਸਤੂ ਆਉਣਾ, ਨਿਬੰਧ ਦਾ ਸਾਰ ਜਾਂ ਵਿਸ਼ਾ ਵਸਤੂ ਇੱਕੋ ਗੱਲ ਹੋਊਗੀ, ਇੱਕੋ ਕੁਐਸਚਨ ਹੈ ਸਾਰਿਆਂ ਦਾ, ਅਤੇ ਇੱਕ ਇਹਦੇ ਵਿੱਚ ਆਉਣੇ ਨੇ ਸ਼ੋਰਟ ਕੁਐਸਚਨ। ਹਾਂਜੀ, ਇਹ ਹੈਗਾ ਅੱਗ ਦੀ ਉਂਗਲ ਨਾਲ ਲਿਖੇ ਲੇਖ, ਜਿਹਦੇ ਵਿੱਚ ਲੇਖਕ ਆਪਣੇ ਬਚਪਨ ਦੇ ਵਿੱਚ ਵੀ ਕਿਵੇਂ ਉਹਦੇ ਅੰਦਰ ਲਿਖਣ ਦੀ ਕਲਾ ਪੈਦਾ ਹੁੰਦੀ ਹੈ, ਉਹਦੇ ਬਾਰੇ ਦੱਸਿਆ ਗਿਆ ਵੀ ਉਹ ਕਿਵੇਂ ਜਿਹੜੇ ਕਿ ਸਵਾਹ ਉੱਤੇ ਹੀ ਲਿਖ ਦਿੰਦਾ ਸੀ, ਜਿਹੜੇ ਕਿ ਧਰਤੀ ਦੇ ਕਾਗਜ਼ ਉੱਤੇ, ਅਤੇ ਉਹ ਪੜ੍ਹਿਆ ਲਿਖਿਆ ਉਦੋਂ ਨਹੀਂ ਸੀ ਕਿਉਂਕਿ ਬਚਪਨ ਦੇ ਵਿੱਚ ਸੀ, ਉਹਦੀ ਮਦਰ ਉਹ ਸਾਰੀਆਂ ਚੀਜ਼ਾਂ ਜਿਹੜੀ ਕਿ ਉਹ ਪੜ੍ਹਦੀ ਸੀ, ਜਦ ਕਿ ਉਹ ਵੀ ਖੁਦ ਅਨਪੜ੍ਹ ਸੀ। ਇਹ ਇਹਦੇ ਵਿੱਚ ਦੱਸਿਆ ਹੋਇਆ। ਇਹ ਆਪਾਂ ਕਰਦੇ ਹਾਂ ਹੁਣ ਅੱਗ ਦੀ ਉਂਗਲ ਨਾਲ ਲਿਖੇ ਲੇਖ। ਆਪਣੇ ਜਿਹੜੇ ਕਿ ਹੱਥ ਦੇ ਨਾਲ ਲਿਖਦਾ ਅਤੇ ਉਹਦੀ ਮਦਰ ਉਹਨੂੰ ਰੀਡ ਕਰਦੀ ਹੈ, ਤਾਂ ਉਹ ਸਮਝਦਾ ਕਿ ਅੱਜ ਤੱਕ ਕੋਈ ਵੀ ਐਵੇਂ ਦਾ ਨਹੀਂ ਹੋਇਆ ਵੀ ਜਿਹੜਾ ਉਹਦੇ ਪੜ੍ਹੇ ਹੋਏ ਸ਼ਬਦ, ਲਿਖੇ ਹੋਏ ਸ਼ਬਦਾਂ ਨੂੰ ਜਿਹੜੇ ਕਿ ਪੜ੍ਹ ਸਕੇ। ਠੀਕ ਹੈ, ਇਹਦੇ ਬਾਰੇ ਹੀ ਹੈ। ਹਾਂਜੀ, ਅੱਖ ਦੀ ਉਂਗਲ ਨਾਲ ਹਾਂਜੀ ਅੱਖ ਦੀ ਉਂਗਲ ਨਾਲ ਲਿਖੇ ਲੇਖ ਨਿਬੰਧ ਦਾ ਵਿਸ਼ਾ ਜਿਹੜੇ ਕਿ ਲੇਖਕ ਦੁਆਰਾ, ਠੀਕ ਆ, ਲੇਖਕ ਦੁਆਰਾ ਆਪਣੇ ਬਚਪਨ ਦੇ ਵਿੱਚ, ਮਤਲਬ ਕਿ ਲੇਖਕ ਦੇ ਦੁਆਰਾ ਆਪਣੇ ਬਚਪਨ ਦੇ ਵਿੱਚ ਆਪਣੇ ਅੰਦਰ ਜਿਹੜੀ ਕਵਿਤਾ ਜਾਂ ਕੋਈ ਵੀ ਲੇਖਣੀ, ਠੀਕ ਆ, ਉਹਦੇ ਸਿਰਜਣਾਤਮਕਤਾ ਦਾ ਵੀ ਕਿਵੇਂ ਉਹਦੇ ਮਨ ਦੇ ਵਿੱਚ ਉਹ ਚੀਜ਼ ਪੁੰਗਰੀ ਵੀ ਉਹ ਲਿਖੇ, ਕੁਛ ਕਵਿਤਾ ਲਿਖੇ ਜਾਂ ਕੁਛ ਵੀ ਲਿਖਣੀ ਲਿਖਤ ਜਿਹੜੀ ਕਿ ਸ਼ੁਰੂ ਕਰੇ, ਉਹਦੇ ਨਾਲ ਜਾਣ ਪਛਾਣ ਕਰਵਾਈ ਆ। ਤਾਂ ਇਹਦੇ ਵਿੱਚ ਲੇਖਕ ਦੱਸਦਾ ਕਿ ਜਦੋਂ ਆਪਣੀ ਪਹਿਲੀ ਕਵਿਤਾ ਜਿਹੜੀ ਕਿ ਧਰਤੀ ਦੇ ਕਾਗਜ਼ ਉੱਤੇ ਉਦੋਂ ਲਿਖੀ ਸੀ ਜਦੋਂ ਹਜੇ ਪੜ੍ਹਿਆ ਲਿਖਿਆ ਨਹੀਂ ਸੀ। ਮਤਲਬ ਕਿ ਉਹਨੇ ਜਿਹੜੀ ਕਿ ਨਵਤੇਜ ਭਾਰਤੀ ਦੀ ਸਭ ਤੋਂ ਜਿਹੜੀ ਪਹਿਲੀ ਕਵਿਤਾ ਸੀ ਉਹ ਉਹਨੇ ਧਰਤੀ ਦੇ ਕਾਗਜ਼ ਉੱਤੇ ਲਿਖੀ ਆ, ਭਾਵ ਕਿ ਧਰਤੀ 'ਤੇ ਲਿਖੀ ਆ ਜਦੋਂ ਹਜੇ ਉਹ ਪੜ੍ਹਿਆ ਲਿਖਿਆ ਵੀ ਨਹੀਂ ਸੀ। ਤਾਂ ਉਹਦੀ ਲਿਖੀ ਕਵਿਤਾ ਨੂੰ ਉਸਦੀ ਮਾਂ ਨੇ ਪੜ੍ਹਿਆ ਜੋ ਕਿ ਅਨਪੜ੍ਹ ਸੀ। ਅਤੇ ਸਿਆਲਾਂ ਦੇ ਤਿਰਕਾਲਾਂ ਵੇਲੇ ਸਿਆਲਾਂ ਦੇ ਤਿਰਕਾਲਾਂ ਵੇਲੇ ਸਾਰਾ ਟੱਬਰ ਚੁੱਲ੍ਹੇ ਦੁਆਲੇ ਬੈਠ ਜਾਂਦਾ ਬੈਠ ਜਾਂਦਾ। ਤਾਂ ਚੁੱਲ੍ਹੇ ਦੇ ਵਿੱਚ ਜਿਹੜੇ ਕਿ ਜਦੋਂ ਸਾਰੇ ਜਣੇ ਚੁੱਲ੍ਹੇ ਦੇ ਕੋਲ ਜਿਵੇਂ ਸਿਆਲ ਦੇ ਵਿੱਚ ਬੈਠ ਜਾਂਦੇ ਨੇ, ਠੀਕ ਹੈ, ਵੀ ਚੁੱਲ੍ਹੇ ਦੇ ਆਲੇ ਦੁਆਲੇ ਬੈਠ ਜਾਂਦੇ ਤਾਂ ਕਿ ਜਿਹੜੇ ਕਿ ਠੰਡ ਤੋਂ ਬਚਣ ਦੇ ਲਈ, ਤਾਂ ਸਾਰਾ ਟੱਬਰ ਆ ਜਿਹੜੇ ਕਿ ਚੁੱਲ੍ਹੇ ਦੇ ਆਲੇ ਦੁਆਲੇ ਬੈਠ ਜਾਂਦਾ। ਤਾਂ ਚੁੱਲ੍ਹੇ ਦੇ ਵਿੱਚ ਪਾਥੀਆਂ, ਛਿੱਟੀਆਂ, ਠੀਕ ਆ, ਬਲ ਰਹੀਆਂ ਹੁੰਦੀਆਂ ਨੇ। ਛਿੱਟੀਆਂ ਛਿੱਟੀਆਂ ਕੀ ਹੋ ਗਿਆ? ਛਟੀਆਂ, ਭਾਵ ਕਿ ਲੱਕੜ, ਠੀਕ ਹੈ, ਉਹ ਪਤਲੇ ਪਤਲੇ ਛਟੀਆਂ ਹੁੰਦੀਆਂ ਨੇ, ਉਹ ਬਲ ਰਹੀਆਂ ਹੁੰਦੀਆਂ ਨੇ। ਅਤੇ ਤੌੜੀ ਦੇ ਵਿੱਚ ਸਾਗ ਰਿੱਝ ਰਿਹਾ ਹੁੰਦਾ। ਤਿਰਕਾਲਾਂ ਹੋ ਗਿਆ, ਸ਼ਾਮ ਜਿਹੇ ਦਾ ਸਮਾਂ ਹੋ ਗਿਆ, ਠੀਕ ਹੈ। ਅਤੇ ਮਾਂ ਹੈ ਜਿਹੜੀ ਕਿ ਮੱਕੀ ਦੀਆਂ ਰੋਟੀਆਂ ਥੱਪ ਕੇ ਤਵੇ ਉੱਤੇ ਪਕਾ ਰਹੀ ਹੁੰਦੀ ਆ। ਤਾਂ ਲੇਖਕ ਆ ਚੁੱਲ੍ਹੇ ਮੂਹਰੇ ਜਿਹੜੇ ਕਿ ਚੁੱਲ੍ਹੇ ਦੀ ਗਰਮ ਸਵਾਹ ਵਿਛਾ ਕੇ ਉਹਦੇ ਉਂਗਲ ਨਾਲ ਅੱਖਰ ਪਾਉਣ ਲੱਗ ਜਾਂਦਾ। ਜਿਵੇਂ ਛੋਟੇ ਬੱਚੇ ਨੂੰ ਆਦਤ ਹੁੰਦੀ ਹੈ ਕਿ ਉਹ ਧਰਤੀ 'ਤੇ ਕੁਛ ਨਾ ਕੁਛ ਲਿਖਣ ਲੱਗ ਜਾਂਦਾ, ਜਾਂ ਉਹਨੂੰ ਜਿੱਥੇ ਵੀ ਮਿੱਟੀ ਮਿਲਦੀ ਹੈ ਉੱਥੇ ਉਹ ਕੁਛ ਨਾ ਕੁਛ ਲਿਖਣਾ ਸ਼ੁਰੂ ਕਰ ਦਿੰਦਾ। ਤਾਂ ਐਵੇਂ ਲੇਖਕ ਕੀ ਕਰਦਾ ਵੀ ਜਦੋਂ ਸ਼ਾਮ ਨੂੰ ਸਾਰੇ ਜਣੇ ਚੁੱਲ੍ਹੇ ਦੇ ਆਲੇ ਦੁਆਲੇ ਬੈਠੇ ਹੁੰਦੇ ਨੇ, ਤਾਂ ਚੁੱਲ੍ਹੇ ਦੇ ਵਿੱਚ ਜਿਹੜੇ ਕਿ ਉਹਨਾਂ ਨੇ ਸਾਗ ਤਾਂ ਰੱਖਿਆ ਹੁੰਦਾ ਚੁੱਲ੍ਹੇ 'ਤੇ ਅਤੇ ਮਾਂ ਰੋਟੀਆਂ ਪਕਾ ਰਹੀ ਹੁੰਦੀ ਹੈ, ਤਾਂ ਲੇਖਕ ਕੀ ਕਰਦਾ ਵੀ ਜਿਹੜੀ ਸਵਾਹ ਹੁੰਦੀ ਹੈ ਗਰਮ ਗਰਮ ਉਹਨੂੰ ਵਿਛਾ ਕੇ, ਠੀਕ ਹੈ, ਉਹਨੂੰ ਵਿਛਾ ਕੇ ਉਹਦੇ ਉੱਤੇ ਲਿਖਣਾ ਸ਼ੁਰੂ ਕਰ ਦਿੰਦਾ।
ਅੱਖਰ ਪਾਉਣ ਲੱਗ ਜਾਂਦਾ। ਤਾਂ ਲੇਖਕ ਨੂੰ ਯਾਦ ਹੀ ਨਹੀਂ ਕਿ ਉਹ ਪੈਂਤੀ ਦੇ ਅੱਖਰ ਜਾਂ ਮੁਹਾਰਨੀ ਲਿਖਦਾ, ਮਤਲਬ ਕਿ ਉਹਨੂੰ ਅਹਿਸਾਸ ਹੀ ਨਹੀਂ ਹੁੰਦਾ, ਉਹਨੂੰ ਯਾਦ ਹੀ ਨਹੀਂ ਹੁੰਦਾ ਕਿ ਉਹ ਪੈਂਤੀ ਦੇ ਅੱਖਰ ਲਿਖ ਰਿਹਾ ਜਾਂ ਮੁਹਾਰਨੀ ਲਿਖ ਰਿਹਾ ਜਾਂ ਊਈਂ ਘੀਚ ਘਚੋਲੇ, ਮਤਲਬ ਕਿ ਜਾਂ ਵੈਸੇ ਕੁਛ ਛਾਪੀ ਜਾ ਰਿਹਾ। ਪਰੰਤੂ ਉਹਦੀ ਮਾਂ ਉਹ ਅੱਖਰਾਂ ਨੂੰ ਵੀ ਪੜ੍ਹ ਲੈਂਦੀ ਹੈ ਅਤੇ ਉਹ ਚੀਚੀ ਦੇ ਨਾਲ ਉਹਦੇ ਮੱਥੇ ਉੱਤੇ ਸਵਾਹ ਦਾ ਟਿੱਕਾ ਲਾ ਕੇ ਉਹਦੀ ਸੁੱਖ ਮੰਗਦੀ ਹੈ, ਮਤਲਬ ਕਿ ਚੀਚੀ ਦੇ ਨਾਲ ਉਹਦੇ ਮੱਥੇ 'ਤੇ ਜਿਹੜੇ ਕਿ ਟਿੱਕਾ ਲਾ ਦਿੰਦੀ ਹੈ ਅਤੇ ਉਹਦੇ ਸੁੱਖ ਮੰਗਦੀ ਹੈ। ਤਾਂ ਲੇਖਕ ਦੇ ਲਿਖੇ ਅੱਖਰਾਂ ਨੂੰ ਦੇਖਦੀ ਦੇਖਦੀ ਕਦੇ ਉਹ ਰੋਟੀ ਉਥਲਣੀ ਭੁੱਲ ਜਾਂਦੀ ਆ, ਭਾਵ ਕਿ ਰੋਟੀ ਨੂੰ ਚੇਂਜ ਕਰਨਾ ਭੁੱਲ ਜਾਂਦੀ ਹੈ ਕਿ ਉਹਦਾ ਪਾਸਾ ਪਲਟੇ, ਉਹਦੇ ਵੱਲ ਧਿਆਨ ਕਰਦੀ ਕਰਦੀ। ਅਤੇ ਕਦੇ ਲਿਖਦੇ ਲਿਖਦੇ ਲੇਖਕ ਦੀ ਉਂਗਲ ਦੇ ਵਿੱਚੋਂ ਲਹੂ ਸਿੰਮ ਪੈਂਦਾ, ਤਾਂ ਮਾਂ ਉਸ ਉੱਤੇ ਪਾਣੀ ਪੱਟੀ ਬੰਨ੍ਹ ਦਿੰਦੀ, ਠੀਕ ਆ, ਪਾਣੀ ਬੱਤੀ ਨਹੀਂ ਹੈਗਾ ਤਾਂ ਪੱਟੀ ਆਊਗਾ, ਮਤਲਬ ਕਿ ਕਿਉਂਕਿ ਉਹ ਗਰਮ ਸਵਾਹ 'ਤੇ ਇਕੱਠੀ ਕਰਕੇ ਉਹਨੂੰ ਲਿਖਣ ਲੱਗ ਜਾਂਦਾ, ਤਾਂ ਉਹਦੇ ਨਾਲ ਉਹ ਜਿਵੇਂ ਆਪਾਂ ਸਵਾਹ 'ਤੇ ਥੋੜ੍ਹੀ ਜਿਹੀ ਉਂਗਲ ਲਾਵਾਂਗੇ ਤਾਂ ਉਹ ਉਹਦੇ 'ਚੋਂ ਲਹੂ ਜਿਹਾ ਸਿੰਮ ਜਾਂਦਾ ਜਾਂ ਵੈਸੇ ਹੀ ਕੁਛ ਲਿਖੀ ਜਾਵਾਂਗੇ, ਠੀਕ ਹੈ, ਤਾਂ ਉਹ 'ਤੇ ਪੱਟੀ ਬੰਨ੍ਹ ਦਿੰਦੀ ਆ, ਪਰ ਉਹਨੂੰ ਲਿਖਣੋਂ ਨਹੀਂ ਸੀ ਹਟਾ ਹਟਾਉਂਦੀ। ਭਾਵ ਕਿ ਉਹਦੀ ਮਦਰ ਨੂੰ ਐਂ ਸੀ ਕਿ ਬੱਚਾ, ਜਿਵੇਂ ਆਪਾਂ ਨੂੰ ਹੁੰਦਾ ਵੀ ਛੋਟਾ ਬੱਚਾ ਜਿੰਨਾ ਲਿਖੂਗਾ ਉਨੇ ਉਹਦੇ ਫਿੰਗਰਸ ਆ ਜਿਹੜੇ ਕਿ ਉਹਦੇ ਫਿੰਗਰਸ ਉਨੇ ਪੈਨਸਲ ਜਾਂ ਪੈੱਨ ਪਕੜਨ ਦੇ ਵਿੱਚ ਜਿਹੜੇ ਕਿ ਜਲਦੀ, ਮਤਲਬ ਕਿ ਜਲਦੀ ਉਹਨੂੰ ਕੈਚ ਕਰ ਲੈਣਗੀਆਂ, ਠੀਕ ਹੈ, ਓਨਾ ਬੱਚਾ ਜਲਦੀ ਸਿੱਖਣਾ ਸ਼ੁਰੂ ਕਰ ਦਿੰਦਾ। ਜਦੋਂ ਛੋਟਾ ਬੱਚਾ ਹੁੰਦਾ, ਉਹਨੂੰ ਤਾਂ ਆਪਾਂ ਕਹਿੰਦੇ ਹਾਂ ਵੀ ਉਹ ਜਿਵੇਂ ਕਾਪੀ 'ਤੇ ਘੁੱਗੂ ਘਾਂਟੜੇ ਮਾਰੀ ਜਾਂਦਾ, ਉਹਨੂੰ ਆਪਾਂ ਕਹੀ ਜਾਂਦੇ ਹਾਂ ਵੀ ਚਲੋ ਕੋਈ ਗੱਲ ਨਹੀਂ, ਉਹੀ ਉਹਦਾ ਹੱਥ ਖੁੱਲੂਗਾ, ਹੈ ਨਾ। ਐਵੇਂ ਉਹ ਉਹਦੀ ਮਾਂ ਮਦਰ ਉਹਨੂੰ ਹਟਾਉਂਦੀ ਨਹੀਂ ਹੈਗੀ ਵੀ ਚੱਲ ਲਿਖੀ ਜਾਣ ਦੇ। ਤਾਂ ਲੇਖਕ ਕਹਿੰਦਾ ਕਿ ਉਸ ਕਿ ਮਾਂ ਉਸਦੇ ਲਿਖੇ ਅੱਖਰਾਂ ਦੇ ਵਿੱਚੋਂ ਕੀ ਪੜ੍ਹਦੀ ਸੀ, ਇਹ ਉਸਨੂੰ ਪ ਪਤਾ ਉਸੇ ਨੂੰ ਹੀ ਪਤਾ ਸੀ। ਮਤਲਬ ਕਿ ਲੇਖਕ ਜਿਹੜੇ ਕਿ ਖੁਦ ਲਿਖਦਾ ਸੀ, ਉਹਨੂੰ ਖੁਦ ਨੂੰ ਨਹੀਂ ਸੀ ਪਤਾ ਹੁੰਦਾ ਕਿ ਉਹ ਕੀ ਲਿਖ ਰਿਹਾ, ਕਿਉਂਕਿ ਉਹਨੂੰ ਤਾਂ ਪਤਾ ਨਹੀਂ ਸੀ, ਪਰ ਉਹਦੀ ਮਦਰ ਉਹ ਜ਼ਰੂਰ ਪੜ੍ਹ ਲੈਂਦੀ ਸੀ ਵੀ ਉਹ ਕੀ ਲਿਖ ਰਿਹਾ। ਤਾਂ ਕੋਈ ਇਹ ਨਹੀਂ ਦੱਸ ਸਕਦਾ ਕਿ ਪਾਠਕ ਕਵਿਤਾ ਵਿੱਚੋਂ ਕੀ ਪੜ੍ਹਦਾ, ਠੀਕ ਹੈ। ਤਾਂ ਅਸੀਂ ਕੇਵਲ ਉਸਦੇ ਚਿਹਰੇ ਉੱਤੇ ਆਏ ਖੇੜੇ, ਕ੍ਰੋਧ, ਸੰਗ ਸੰਗ, ਠੀਕ ਹੈ, ਮਤਲਬ ਕਿ ਸ਼ਰਮਾਉਣਾ ਜਾਂ ਉਦਾਸੀ ਦੇ ਉੱਭਰੇ ਭਾਵਾਂ ਜਾਂ ਰੋਟੀ ਉਥੱਲਣੀ ਭੁੱਲਣ ਨੂੰ ਹੀ ਦੇਖ ਦੇਖ ਸਕਦੇ ਹਾਂ। ਮਤਲਬ ਕਿ ਇਹਦੇ ਵਿੱਚ ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ, ਸਿਰਫ ਜਦੋਂ ਉਹਦੀ ਮਦਰ ਦਾ ਆਪਾਂ ਦੇਖਦੇ ਹਾਂ ਵੀ ਉਹਦੇ ਉਹ ਸੰਗ ਰਹੀ ਅੱਖਰ ਪੜ੍ਹਿਆਂ ਤੋਂ ਜਾਂ ਉਹ ਰੋਟੀ ਉਥੱਲਣੀ ਭੁੱਲ ਰਹੀ ਆ ਜਾਂ ਉਹਦੇ ਉਦਾਸੀ ਦੇ ਭਾਵ ਨੇ, ਉਸ ਤੋਂ ਹੀ ਆਪਾਂ ਨੂੰ ਅਹਿਸਾਸ ਹੁੰਦਾ ਵੀ ਉਹਨੇ ਕੁਛ ਨਾ ਕੁਛ ਪੜ੍ਹਿਆ। ਤਾਂ ਇਹ ਗੱਲ ਕਰਨ ਮਗਰੋਂ ਲੇਖਕ ਕਹਿੰਦਾ ਕਿ ਹੁਣ ਉਹ ਪੜ੍ਹਿਆ ਲਿਖਿਆ, ਮਤਲਬ ਕਿ ਹੁਣ ਤਾਂ ਉਹ ਪੜ੍ਹ ਲਿਖ ਗਿਆ। ਪਹਿਲਾਂ ਤਾਂ ਜਦੋਂ ਛੋਟਾ ਬੱਚਾ ਹੈ ਨਾ ਹੁੰਦਾ ਤਾਂ ਉਹ ਇੱਕ ਮਤਲਬ ਕਿ ਵੈਸੇ ਹੀ ਲਿਖ ਰਿਹਾ ਹੁੰਦਾ, ਤਾਂ ਪੜ੍ਹਿਆ ਲਿਖਿਆ ਲਈ ਲਿਖਦਾ ਤਾਂ ਉਹ ਅਤੇ ਹੁਣ ਪੜ੍ਹਿਆ ਲਈ ਲਿਖ ਰਿਹਾ ਲੇਖਕ। ਤਾਂ ਉਸਦੀ ਕਵਿਤਾ ਦੇ ਅਰਥ ਤਾਂ ਕਰਦੇ ਨੇ, ਪਰੰਤੂ ਅਹਿਸਾਸ ਦੇ ਵਿੱਚ ਪੰਗਰਦੇ ਨਹੀਂ। ਉਹ ਕਹਿ ਹੁਣ ਲੇਖਕ ਕਹਿ ਰਿਹਾ ਵੀ ਹੁਣ ਉਹ ਵੱਡਾ ਹੋ ਗਿਆ, ਹੁਣ ਉਹ ਪੜ੍ਹਿਆ ਲਿਖਿਆ, ਹੁਣ ਉਹ ਪੜ੍ਹਿਆ ਲਿਖਿਆ ਲਈ ਕਵਿਤਾ ਲਿਖਦਾ, ਬਟ ਉਹਦੀ ਕਵਿਤਾ ਦੇ ਅਰਥ ਵੀ ਕਰ ਰਿਹਾ, ਪਰੰਤੂ ਉਹਨੂੰ ਅਹਿਸਾਸ ਨਹੀਂ ਹੈ, ਠੀਕ ਹੈ, ਵੀ ਉਹਦੇ ਵਿੱਚ ਅਹਿਸਾਸ ਨਹੀਂ ਪੰਗਰਦਾ ਜਿਹੜੀ ਕਿ ਉਹਨੂੰ ਜਦੋਂ ਉਹ ਲਿਖਦਾ ਸੀ, ਉਹਦੀ ਮਦਰ ਰੀਡ ਕਰਦੀ ਸੀ, ਜਦੋਂ ਅਹਿਸਾਸ ਹੁੰਦਾ ਸੀ। ਉਹ ਇਹ ਜ਼ਰੂਰ ਕਹਿ ਸਕਦਾ ਕਿ ਹੁਣ ਕਿ ਉਹ ਮੁੜ ਉਹੀ ਜਿਹੀ ਕਵਿਤਾ ਕਦੇ ਨਹੀਂ ਲਿਖ ਸਕਿਆ ਜਿਸ ਨੂੰ ਉਸਦੀ ਮਾਂ ਵਰਗੇ ਅਨਪੜ੍ਹ ਪੜ੍ਹ ਸਕਣ। ਮਤਲਬ ਕਿ ਹੁਣ ਉਹ ਇਹੋ ਜਿਹੀ ਕੋਈ ਕਵਿਤਾ ਨਹੀਂ ਲਿਖ ਸਕਿਆ ਜਿਸ ਨੂੰ ਪਹਿਲਾਂ ਉਹਦੀ ਮਦਰ ਜਿਹੜੇ ਕਿ ਅਨਪੜ੍ਹ ਸੀ, ਉਹ ਵੀ ਉਹਨੂੰ ਦੇਖ ਕੇ ਖੁਸ਼ ਹੁੰਦੀ ਸੀ ਵੀ ਲੱਗਦਾ ਉਹਨੂੰ ਵੀ ਜਿਹੜੀ ਉਹਦੀ ਮਦਰ ਆ, ਉਹ ਉਹਦੇ ਅਨਪੜ੍ਹ ਹੋਣ ਦੇ ਬਾਵਜੂਦ ਵੀ ਉਹਦੇ ਅਹਿਸਾਸਾਂ ਨੂੰ ਪੜ੍ਹਦੀ ਸੀ, ਠੀਕ ਹੈ। ਬਟ ਹੁਣ ਉਹ ਕੋਈ ਇਹੋ ਜਿਹੀ ਕਵਿਤਾ ਲਿਖ ਸਕਿਆ ਜਿਸ ਨੂੰ ਕੋਈ ਵੀ ਪੜ੍ਹ ਸਕੇ, ਐਵੇਂ ਦਾ ਅਹਿਸਾਸ ਪੜ੍ਹ ਸਕੇ। ਅਸਲ ਦੇ ਵਿੱਚ ਹੁਣ ਉਹ ਚੁੱਲ੍ਹੇ ਆਪ ਹੀ ਚੁੱਲ੍ਹੇ ਦੀ ਸਵਾਹ ਸੀ ਅਤੇ ਖਿੜਦੀ ਕਪਾਹ ਦੀ ਅਤੇ ਪੋਰਿਆਂ ਵਿੱਚੋਂ ਕਿਰਦੇ ਬੀਜ ਸੰਬੰਧੀ ਅਹਿਸਾਸਾਂ ਨੂੰ ਭੁੱਲ ਚੁੱਕਿਆ। ਮਤਲਬ ਕਿ ਹੁਣ ਉਹ ਕੀ ਫੀਲਿੰਗਸ ਨੇ, ਕੀ ਅਹਿਸਾਸ ਨੇ, ਉਹ ਸਭ ਕੁਛ ਉਹ ਭੁੱਲ ਚੁੱਕਿਆ। ਤਾਂ ਫਿਰ ਵੀ ਕਦੀ ਕਦੀ ਕੋਈ ਸਤਰ ਲਿਖਣ ਲੱਗਿਆ ਤਾਂ ਉਹਦੇ ਮੱਥੇ ਉੱਤੇ ਸਵਾਹ ਦਾ ਟਿੱਕਾ ਸੁ ਸੁਗਲਣ ਲੱਗ ਪੈਂਦਾ। ਤਾਂ ਉਸ ਸਤਰ ਨੂੰ ਅੱਗ ਦੀ ਉਂਗਲ ਲਿਖਦੀ ਹੈ, ਅਰਥਾਤ ਉਸ ਦੇ ਵਿੱਚ ਬਗਾਵਤੀ ਅੰਸ਼ ਹੁੰਦਾ। ਤਾਂ ਉਹਦੇ ਵਿੱਚ ਲਿਖਿਆ ਹੁੰਦਾ, ਚੁੱਲ੍ਹੇ ਦੇ ਵਿੱਚ ਅੱਗ ਬਲਦੀ ਹੈ, ਬੱਚਿਆਂ ਦੇ ਮੂੰਹ ਮੂੰਹ ਲਿਸ਼ਕਦੇ ਨੇ, ਅੱਗ ਤਿੜਕਦੀ ਹੈ, ਬੱਚੇ ਹੱਸਦੇ ਨੇ, ਮਾਂ ਸ਼ੁਕਰ ਕਰਦੀ ਹੈ, ਬਲਦੇ ਚੁੱਲ੍ਹੇ ਦੀ ਖੈਰ ਮੰਗਦੀ ਹੈ। ਤਾਂ ਇਸ ਨਿਬੰਧ ਦੇ ਵਿੱਚ ਲੇਖਕ ਨੇ ਬੜੀ ਸੰਕੇਤਕ ਅਤੇ ਮਾਰਮਿਕ ਸ਼ੈਲੀ ਨੂੰ ਅਪਣਾਉਂਦਿਆਂ ਰੋਚਕ ਤਰੀਕੇ ਦੇ ਨਾਲ ਆਪਣੀ ਮਾਂ ਦੁਆਰਾ ਆਪਣੀ ਵਿਲੱਖਣ ਸਿਰਜਣਾਤਮਕ ਰੁਚੀ ਨੂੰ ਬਚਪਨ ਦੇ ਵਿੱਚ ਵੀ ਕਿਵੇਂ ਉਹਨੇ ਪਛਾਣਿਆ ਵੀ ਉਹ ਲਿਖਣ, ਮਤਲਬ ਕਿ ਜਿਵੇਂ ਦਾ ਬੱਚਾ ਹੁੰਦਾ ਉਹ ਛੋਟੇ ਤੋਂ ਹੀ ਆਪਾਂ ਨੂੰ ਪਤਾ ਲੱਗਦਾ ਵੀ ਉਹਦੇ ਵਿੱਚ ਕੀ ਕੀ ਕੁਆਲਿਟੀਜ਼ ਨੇ, ਉਵੇਂ ਦੇ ਉਹ ਜਿਹੜੇ ਐਕਟੀਵਿਟੀ ਕਰਨੀ ਸ਼ੁਰੂ ਕਰ ਦਿੰਦਾ। ਤਾਂ ਉਹਨੂੰ ਅਹਿਸਾਸ ਹੁੰਦਾ ਵੀ ਉਹ ਉਹਦੇ ਮਨ ਦੇ ਵਿੱਚ ਕੀ ਹੈ ਕਿ ਉਹ ਲੇਖਕ ਬਣੂਗਾ, ਠੀਕ ਹੈ, ਵੀ ਲਿਖਣਾ ਸ਼ੁਰੂ ਕਰੂਗਾ। ਅਤੇ ਉਹਦੀ ਖੈਰ ਮੰਗਣ ਦਾ ਜ਼ਿਕਰ ਕੀਤਾ ਵੀ ਉਹਦੀ ਮਦਰ ਉਹਦੀ ਕਿਵੇਂ ਉਹਦੀ ਖੈਰ ਮੰਗਦੀ ਸੀ। ਅਤੇ ਦੱਸਿਆ ਕਿ ਅੱਜ ਉਹ ਮਹਿਸੂਸ ਕਰਦਾ ਕਿ ਉਹਦੇ ਪਾਠਕ ਉਸਦੀ ਕਵਿਤਾ ਦੇ ਅਰਥ ਤਾਂ ਕਰਦੇ ਨੇ, ਪਰੰਤੂ ਉਹਦੇ ਵਿਚਲੇ ਅਹਿਸਾਸ ਤੱਕ ਨਹੀਂ ਪਹੁੰਚਦੇ। ਮਤਲਬ ਕਿ ਅੱਜ ਜਿਹੜੀ ਉਹਦੀ ਕਵਿਤਾ ਨਾਲ ਲਿਖੇ ਜਾ ਰਹੀ ਆ, ਲੇਖਕ ਲਿਖ ਰਹੇ ਆ, ਹੁਣ ਪਾਠਕ ਉਹਨੂੰ ਸਾਰੇ ਪੜ੍ਹਦੇ ਨੇ, ਬਟ ਜਿਹੜੇ ਅਹਿਸਾਸ ਉਹਦੀ ਮਦਰ ਤੱਕ ਪਹੁੰਚਦੇ ਸੀ ਜਾਂ ਉਹਦੀ ਮਦਰ ਦੇ ਅਹਿਸਾਸ ਜਿਹੜੇ ਉਹਦੇ ਤੱਕ ਪਹੁੰਚਦੇ ਸੀ, ਉਹ ਅੱਜ ਉੱਥੋਂ ਨਹੀਂ ਪਹੁੰਚਦੇ, ਠੀਕ ਆ। ਅਸਲ ਦੇ ਵਿੱਚ ਅੱਜ ਉਹ ਆਪ ਉਸ ਵਾਤਾਵਰਨ ਨਾਲ ਟੁੱਟ ਚੁੱਕਾ ਜਿਹੜਾ ਉਸ ਤੋਂ ਅਜਿਹੀ ਕਵਿਤਾ ਲਿਖਵਾਉਂਦਾ ਸੀ ਅਤੇ ਜਿਸ ਨੂੰ ਉਸਦੀ ਮਾਂ ਵਰਗੇ ਅਨਪੜ੍ਹ ਵੀ ਪੜ੍ਹ ਸਕਣ। ਇਸ ਤਰ੍ਹਾਂ ਆਪਾਂ ਕਹਿ ਸਕਦੇ ਕਿ ਇਸ ਨਿਬੰਧ ਦੇ ਵਿੱਚ ਲੇਖਕ ਆਪਣੇ ਬਚਪਨ ਦੇ ਵਿੱਚ ਹੀ ਆਪਣੇ ਅੰਦਰ ਕਵਿਤਾ ਦੇ ਪੁੰਗਰਨ ਦੀ ਗੱਲ ਨੂੰ ਬੜੇ ਹੀ ਜਿਹੜੇ ਕਿ ਮਾਰਮਿਕ ਢੰਗ ਦੇ ਨਾਲ ਬਿਆਨ ਕਰਦਾ ਅਤੇ ਉਸਨੂੰ ਆਪਣੀ ਅਜੋਕੀ ਕਾਵਿ ਰਚਨਾ ਦੇ ਨਾਲ ਜੋੜਦਾ, ਠੀਕ ਹੈ। ਸੋ ਇਹਦਾ ਸਾਰ ਹੋ ਗਿਆ। ਹੁਣ ਆਪਾਂ ਸ਼ੋਰਟ ਕੁਐਸਚਨ ਦੇਖ ਲੈਂਦੇ ਹਾਂ। ਅੱਖ ਦੀ ਉਂਗਲ ਨਾਲ ਲਿਖੇ ਲੇਖ ਲਿਖੇ ਅੱਖਰ ਦਾ ਨਿਬੰਧ ਦਾ ਵਿਸ਼ਾ ਕੀ ਹੈ? ਤਾਂ ਇਹਦਾ ਵਿਸ਼ਾ ਕੀ ਹੈ ਕਿ ਲੇਖਕ ਦੁਆਰਾ ਆਪਣੇ ਬਚਪਨ ਦੇ ਵਿੱਚ ਆਪਣੇ ਅੰਦਰ ਕਵਿਤਾ, ਲੇਖਣੀ, ਸਿਰਜਣਾਤਮਕਤਾ ਦੇ ਪੁੰਗਰੇ ਨਾਲ ਉਹਦੀ ਜਾਣ ਪਛਾਣ ਕਰਵਾਉਣਾ। ਅੱਗੇ, ਲੇਖਕ ਨੇ ਆਪਣੀ ਪਹਿਲੀ ਕਵਿਤਾ ਵਿੱਚ ਕਿਹੜੇ ਕਾਗਜ਼ਾਂ ਉੱਤੇ ਲਿਖੀ ਤੇ ਉਸ ਨੂੰ ਕਿਸ ਨੇ ਪੜ੍ਹਿਆ? ਤਾਂ ਪਹਿਲੇ ਧਰਤੀ ਦੇ ਕਾਗਜ਼ਾਂ ਉੱਤੇ ਲਿਖੀ। ਲੇਖਕ ਨੇ ਸਭ ਤੋਂ ਪਹਿਲੀ ਕਵਿਤਾ ਕਿੱਥੇ ਲਿਖੀ ਸੀ? ਧਰਤੀ ਦੇ ਉੱਤੇ, ਭਾਵ ਕਿ ਧਰਤੀ ਨੂੰ ਹੀ ਕਾਗਜ਼ ਮੰਨ ਕੇ ਲਿਖੀ, ਧਰਤੀ ਦੇ ਕਾਗਜ਼ ਉੱਤੇ, ਉਸ ਨੂੰ ਉਸਦੀ ਮਾਂ ਨੇ ਪੜ੍ਹਿਆ। ਲੇਖਕ ਕਿਸ ਉੱਤੇ ਅੱਖਰ ਪਾਉਂਦਾ ਤੇ ਹੁੰਦਾ ਸੀ? ਲੇਖਕ ਸਿਆਲਾਂ ਦੇ ਵਿੱਚ ਤਿਰਕਾਲਾਂ ਵੇਲੇ, ਮਤਲਬ ਕਿ ਸ਼ਾਮ ਵੇਲੇ ਚੁੱਲ੍ਹੇ ਦੀ ਜਿਹੜੀ ਸਵਾਹ 'ਤੇ ਸਾਰਾ ਟੱਬਰ ਚੁੱਲ੍ਹੇ ਦੁਆਲੇ ਬੈਠ ਜਾਂਦਾ, ਉਹਦੀ ਮਦਰ ਜਿਹੜੀ ਮੱਕੀ ਦੀਆਂ ਰੋਟੀਆਂ ਪਕਾ ਰਹੀ ਹੁੰਦੀ ਆ, ਤਾਂ ਚੁੱਲ੍ਹੇ ਦੇ ਵਿੱਚੋਂ ਕੋਈ ਸਵਾਹ ਵਿਛਾ ਕੇ ਉਹਦੇ ਉੱਤੇ ਕੋਸੀ, ਕੋਸੀ ਮਤਲਬ ਕਿ ਗਰਮ, ਜਿਹੜੀ ਜ਼ਿਆਦਾ ਇੰਨੀ ਗਰਮ ਵੀ ਨਹੀਂ ਹੁੰਦੀ, ਠੀਕ ਹੈ, ਕੋਸੀ ਜੀ, ਅੱਗੇ ਹੈ, ਲੇਖਕ ਚੁੱਲ੍ਹੇ ਦਾ ਚੁੱਲ੍ਹੇ ਦੁਆਲੇ ਘਰ ਦੇ ਪਰਿਵਾਰ ਦੇ ਬੈਠਣ ਤੇ ਮਾਂ ਦੁਆਰਾ ਰੋਟੀ ਪਕਾਉਣ ਦੇ ਦ੍ਰਿਸ਼ ਨੂੰ ਕਿਸ ਤਰ੍ਹਾਂ ਪੇਸ਼ ਕੀਤਾ? ਤਾਂ ਬਿਲਕੁਲ ਆਪਾਂ ਨੇ ਪੜ੍ਹਿਆ ਹੀ ਆ ਨਾ, ਸਾਰ ਚੋਂ ਆ ਜਾਊਗਾ। ਲੇਖਕ ਨੂੰ ਚੁੱਲ੍ਹੇ ਉੱਤੇ ਰੋਟੀ ਪਕਾ ਰਹੀ ਮਾਂ ਦੇ ਚਿਹਰੇ ਸੰਬੰਧੀ ਕੀ ਯਾਦ ਆਉਂਦਾ? ਤਾਂ ਉਹਦਾ ਚਿਹਰਾ ਸ਼ਾਂਤ ਤੇ ਸੰਤੋਖ ਨਾਲ ਭਰਿਆ ਹੁੰਦਾ ਸੀ। ਅੱਗੇ, ਲੇਖਕ ਦੀ ਮਾਂ ਉਸਦੇ ਲਿਖੇ ਅੱਖਰਾਂ ਨੂੰ ਪੜ੍ਹਦੀ ਪੜ੍ਹਦੀ ਕੀ ਕਰਦੀ ਹੈ? ਤਾਂ ਪੜ੍ਹਦੀ ਪੜ੍ਹਦੀ ਉਸਦੇ ਮੱਥੇ ਉੱਤੇ ਚੀਚੀ ਦੇ ਨਾਲ ਸਵਾਹ ਦਾ ਟਿੱਕਾ ਲਾਉਂਦੀ ਹੈ ਤੇ ਆਖਦੀ ਆ, ਵਾਹਿਗੁਰੂ ਸੁੱਖ ਰੱਖੀਂ। ਉਹ ਅਜਿਹਾ ਇਸ ਕਰਕੇ ਕਰਦੀ ਸੀ ਕਿ ਉਸਨੂੰ ਕਿਸੇ ਦੀ ਨਜ਼ਰ ਨਾ ਲੱਗੇ। ਅੱਗੇ, ਜਦੋਂ ਲਿਖਦੇ ਲਿਖਦੇ ਲੇਖਕ ਦੀ ਉਂਗਲ ਦੇ ਵਿੱਚ ਲਹੂ ਸਿੰਮਣ ਪੈਂਦਾ ਸੀ ਤਾਂ ਉਹਦੀ ਮਦਰ ਕੀ ਕਰਦੀ ਸੀ? ਪਾਣੀ ਪੱਟੀ ਬੰਨ੍ਹਦੀ ਸੀ, ਪਰ ਉਹਨੂੰ ਲਿਖਣੋਂ ਨਹੀਂ ਸੀ ਹਟਾਉਂਦੀ। ਅੱਗੇ, ਅਸੀਂ ਕਵਿਤਾ ਨੂੰ ਪੜ੍ਹਨ ਵਾਲੇ ਬੰਦੇ ਉੱਤੇ ਕਵਿਤਾ ਦੇ ਪ੍ਰਭਾਵ ਬਾਰੇ ਕਿੰਨਾ ਕੁ ਜਾਣ ਸਕਦੇ ਹਾਂ? ਤਾਂ ਅਸੀਂ ਕਵਿਤਾ ਪੜ੍ਹਨ ਵਾਲੇ ਪਾਠਕ ਬਾਰੇ ਇਹ ਨਹੀਂ ਜਾਣ ਸਕਦੇ ਕਿ ਉਸਨੇ ਕੀ ਪੜ੍ਹਿਆ। ਅਸੀਂ ਸ਼ਾਇਦ ਇੰਨਾ ਕੁ ਦੇਖ ਸਕਦੇ ਹਾਂ ਕਿ ਕਵਿਤਾ ਪੜ੍ਹ ਕੇ ਕੋਈ ਹੋਰ ਕੋਈ ਚਿਹਰਾ ਜਗਿਆ ਜਾਂ ਕ੍ਰੋਧ ਨਾਲ ਭਖਿਆ। ਮਤਲਬ ਕਿ ਆਪਾਂ ਨੂੰ ਸਿਰਫ ਪੜ੍ਹ ਕੇ ਦੇਖ ਸਕਦੇ ਹਾਂ ਕਿ ਕੋਈ ਉਹਨੇ ਪੜ੍ਹ ਕੇ ਉਹਦਾ ਚਿਹਰਾ ਜਗਿਆ ਜਾਂ ਕ੍ਰੋਧ ਦੇ ਨਾਲ ਭਰਿਆ, ਜਾਂ ਰੰਗ ਉਹਦਾ ਲਾਲ ਸੂਹਾ ਹੋਇਆ, ਉਦਾਸੀ ਨਾਲ ਹੋਇਆ, ਜਾਂ ਲੇਖਕ ਦੀ ਮਾਂ ਵਾਂਗ ਤਵੇ ਉੱਤੇ ਰੋਟੀ ਉਥੱਲਣੀ ਭੁੱਲ ਗਈ। ਸਿਰਫ ਇੰਨਾ ਕੁ ਆਪਾਂ ਨੂੰ ਪ੍ਰਭਾਵ ਪਤਾ ਲੱਗਦਾ, ਕੀ ਉਹਨੇ ਮਨ 'ਚ ਸੋਚਿਆ ਆਪਾਂ ਨੂੰ ਉਹ ਨਹੀਂ ਪਤਾ ਲੱਗਦਾ, ਉਹਦੇ ਐਕਟੀਵਿਟੀਆਂ ਤੋਂ, ਫੇਸ ਤੋਂ ਪਤਾ ਲੱਗਦਾ, ਠੀਕ ਹੈ। ਅੱਗੇ ਹੈ, ਲੇਖਕ ਅਨੁਸਾਰ ਉਸਦੀ ਕਵਿਤਾ ਪੜ੍ਹਨ ਵਾਲੇ ਕੀ ਕਰਦੇ ਨੇ? ਤਾਂ ਲੇਖਕ ਕਹਿੰਦਾ ਕਿ ਉਹ ਹੁਣ ਉਹ ਪੜ੍ਹ ਲਿਖ ਗਿਆ ਅਤੇ ਪੜ੍ਹਿਆ ਲਿਖਿਆ ਲਈ ਲਿਖਦਾ, ਤਾਂ ਪੜ੍ਹੇ ਲਿਖੇ ਉਸਦੀ ਕਵਿਤਾ ਦੇ ਅਰਥ ਤਾਂ ਕਰਦੇ ਨੇ ਪਰੰਤੂ ਅਹਿਸਾਸ ਨਹੀਂ, ਠੀਕ ਹੈ। ਅੱਗੇ, ਲੇਖਕ ਅਨੁਸਾਰ ਉਹ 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 ਕਿਹੋ ਜਿਹੀ ਕਵਿਤਾ ਫੇਰ ਨਹੀਂ ਲਿਖ ਸਕਿਆ? ਤਾਂ ਲੇਖਕ ਅਨੁਸਾਰ ਉਹ ਇਹੋ ਜਿਹੀ ਕਵਿਤਾ ਮੁੜ ਨਹੀਂ ਲਿਖ ਸਕਿਆ ਜਿਹੜੀ ਉਸਦੀ ਮਾਂ ਵਰਗੇ ਅਨਪੜ੍ਹ ਵੀ ਪੜ੍ਹ ਸਕਣ, ਠੀਕ ਹੈ। ਅੱਗੇ ਹੈਗਾ, ਲੇਖਕ ਅਨੁਸਾਰ ਅੱਜ ਉਹ ਕਿਹਨਾਂ ਦੀ ਵਰਣਮਾਲਾ ਤੋਂ ਦੂਰ ਹੋ ਗਿਆ? ਤਾਂ ਲੇਖਕ ਕਹਿੰਦਾ ਅੱਜ ਉਹ ਚੁੱਲ੍ਹਿਆਂ ਦੀ ਸਵਾਹ, ਖਿੜਦੀ ਕਪਾਹ, ਪੋਰਿਆਂ ਵਿੱਚੋਂ ਕਿਰਦੇ ਬੀ ਵਰਣਮਾਲਾ ਤੋਂ ਦੂਰ ਹੋ ਗਿਆ। ਅੱਗੇ, ਨਵਤੇ ਪੁੱਠ ਸਿੱਧਾ ਪੁਸਤਕ ਦਾ ਲੇਖਕ ਕੌਣ ਆ? ਨਵਤੇਜ ਭਾਰਤੀ। ਸੋ ਇਹ ਸੀ ਤੁਹਾਡਾ ਫਸਟ, ਬਾਕੀ ਆਪਾਂ ਸੈਕਿੰਡ ਨੈਕਸਟ ਵੀਡੀਓ 'ਚ ਲੈ ਕੇ ਆਵਾਂਗੇ। Thanks.